ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਮੈਂ ਵੀ ਆਪਾਂ ਆਏ ਹੋਏ ਸੀ, ਤੁਹਾਨੂੰ ਪਤਾ ਹੀ ਆ ਹਨਾ। ਤੇ ਅੱਜ ਆਪਾਂ ਵਾਪਸ ਜਾ ਰਹੇ ਹਾਂ, ਇੱਕ ਦੋ ਕੰਮ ਸੀ ਜਿਹੜੇ ਕਰਨੇ ਸੀ ਉਹ ਕਰ ਲਏ। ਤੇ ਹੁਣ ਚੱਲਦੇ ਹਾਂ ਆਪਾਂ, ਕਿਉਂਕਿ ਗਿਆਰਾਂ ਬਾਰਾਂ ਵੱਜ ਰਹੇ ਨੇ ਤੇ ਸ਼ਾਹਪੁਰ ਵੀ ਰੁਕਾਂਗੇ ਹਨਾ। ਮਾਮਾ ਜੀ ਨੇ ਅੱਖ ਦੇ ਵਿੱਚ ਲੈਂਜ ਪਵਾਇਆ, ਉਹਨਾਂ ਦਾ ਪਤਾ ਲੈਣਾ। ਤੇ ਬਾਕੀ ਫਿਰ ਬੱਚੇ ਕਹਿੰਦੇ ਸਾਨੂੰ ਸਕੂਲੋਂ ਲੈ ਕੇ ਜਾਇਓ ਜਾਂਦੇ ਹੋਏ, ਕਿਉਂਕਿ ਦੁਪਹਿਰਾ ਹੋ ਜਾਊਗਾ ਹੈ ਨਾ, ਤਿੰਨ ਕੁ ਵੱਜ ਜਾਣਗੇ, ਕਿਉਂਕਿ ਦੋ ਘੰਟੇ ਸ਼ਾਹਪੁਰ ਲੱਗ ਜਾਣਗੇ ਸਾਨੂੰ। ਫਿਰ ਜਾਂਦੇ ਜਾਂਦੇ ਬੱਚਿਆਂ ਨੂੰ ਲੈ ਜਾਂਗੇ। ਤੇ ਉਹ ਕਹਿੰਦੇ ਅਸੀਂ ਬੱਸ 'ਚ ਨਹੀਂ ਆਉਂਦੇ, ਸਾਨੂੰ ਨਾਲ ਲੈ ਜਿਓ, ਲਾਹਾ ਤੱਕਦੇ ਨੇ ਸਾਡਾ। ਤੇ ਰੈਡੀ ਸ਼ੈਡੀ ਹੋ ਚੁੱਕੀਆਂ ਨੇ ਸਾਰੀਆਂ ਸੰਗਤਾਂ। ਤੇ ਹੁਣ ਆਪਾਂ ਚੱਲਦੇ ਹਾਂ ਨਾਨਕੇ ਸ਼ਾਹਪੁਰ ਜੀ। ਤੇ ਮੰਮੀ ਕਹਿੰਦੇ ਮੈਂ ਬਾਅਦ 'ਚ ਆ ਜਾਊਂਗੀ ਪਤਾ ਲੈਣ। ਅਸੀਂ ਨੇ ਕਿਹਾ ਵੀ ਚਲੋ ਹੁਣ ਅਸੀਂ ਆਏ ਹੋਏ ਹਾਂ ਤੇ ਮਾਮਾ ਜੀ ਦਾ ਪਤਾ ਵੀ ਲੈ ਕੇ ਜਾਵਾਂਗੇ, ਕਿਉਂਕਿ ਦੋ ਤਿੰਨ ਵਾਰ ਅਸੀਂ ਪਹਿਲਾਂ ਆਈਂ ਲੰਘ ਗਏ। ਵਿੱਕੀ ਥੋੜ੍ਹਾ ਜਿਹਾ ਘੱਟੇ ਆਉਂਦਾ ਕਿਉਂਕਿ ਟਾਈਮ ਘੱਟ ਹੁੰਦਾ ਹੈ ਨਾ। ਤੇ ਹੁਣ ਮੈਂ ਕਿਹਾ ਚੱਲ ਵਿੱਕੀ ਆਇਆ ਹੋਇਆ ਨਾਲ ਪਤਾ ਲੈ ਜੂਗਾ, ਵੀ ਨਾਲੇ ਮਾਮਾ ਜੀ ਹੋਰਾਂ ਨੂੰ ਮਿਲ ਜੂਗਾ। ਤੇ ਹੁਣ ਆਪਾਂ ਚੱਲਦੇ ਹਾਂ ਜੀ।
ਲਿਆਉਂਦੇ ਆ ਜਿਹੜੇ ਉਹਨਾਂ ਨੇ ਟੰਗ ਰੱਖੇ ਹੁੰਦੇ ਨੇ।
ਉਹ ਉਹਨਾਂ ਦਾ ਕੀ ਹੈ ਪੁੱਤ,
ਮੁਰ ਆ
ਨਹੀਂ, ਉਹ ਜਿਹੇ
ਸੱਪੂਆਂ ਜਿਹੇ ਘੱਟ ਵੜਦੇ ਨੇ।
ਇਹ ਕਹਿੰਦਾ ਭਾਈ ਇਹ ਦੇਖੋ ਇਹਨੇ ਹੁਣ ਜਾਨਵਰ ਦੇਖ ਲਓ ਆਲੇ ਵਿੱਚ ਕਹਿੰਦਾ ਪੜਵੀਜ ਮਾਰ ਕੇ ਦੇਖ ਲਓ, ਇਹ ਉਹਦਾ ਬੰਦੇ ਦਾ ਵਿੱਚ ਉਹਦੇ ਵਿੱਚ ਆਪਣਾ ਮਿੱਟੀ 'ਚ
ਮੁੱਲ ਵਰਗੀ ਜੇ ਉੱਥੇ ਹੁੰਦੇ ਨੇ।
ਅੱਛਾ।
ਵੀ ਲਾਈਟ ਲੱਗੀ ਰਹੂ, ਦੇਖ ਲਓ ਉਹਦੀ ਆਲਾ ਬਣਾ ਕੇ ਆਪਦਾ
ਅੱਛਾ।
ਹਾਂ
ਪੜਵੀਜ ਨੇ ਹੁਣ ਪਹਿਲਾਂ ਮਿੱਟੀ ਲਾਉਣਗੇ, ਉਹ ਲਾ ਕੇ ਲਾਓ ਵਿੱਚ ਵਿੱਚ ਮਿੱਟੀ ਲੱਗ ਜੂ ਇੱਕ ਪਾਸੇ, ਉਹਦੇ ਵਿੱਚ ਦੱਬਣਗੇ ਲੈ ਕੇ ਪੜਵੀਜ ਨੰਬਰ
ਹਾਂ ਹਾਂ ਮਿੱਟੀ ਵਾਲੇ ਹੁੰਦੇ ਨੇ ਇਹ। ਹਾਂ
ਉਹ ਹੋਈ ਆ ਨਾ, ਜਿਹੜੇ ਕੰਧ ਤੇ ਲਾ ਕੇ ਭੁੰਡਾਂ ਜਿਹੀਆਂ ਨੇ,
ਹਾਂ
ਹਾਂ
ਉਹਨਾਂ ਦੇ ਵਿੱਚ ਪਟਵੀਜਣਾ ਨਿਕਲਦਾ ਹਨਾ ਉਹ
ਹਾਂ,
ਹਾਂ, ਉਹ ਫੇਰ
ਮਿੱਟੀ ਚੋਂ।
ਉਹ ਚਾਨਣੇ ਵਾਸਤੇ।
ਚਾਨਣਾ ਕਰਦਾ ਰਾਤ ਨੂੰ।
ਦੇਖ ਲਓ ਜੀ, ਆਪਾਂ ਕਿ ਵੀ ਘਰੇ ਉਹਨਾਂ ਦਾ ਘਰ ਇੱਕ ਤਰ੍ਹਾਂ ਦਾ ਜੀ, ਇਹ ਵਿਚਾਰ ਹੁੰਦਾ ਵਿੱਚ।
ਹਾਏ ਵੇ। ਉਹ ਘਰੇ ਪਾਉਂਦੇ ਨੇ ਪੁੱਤ ਇਹ ਵੀ। ਹਾਂ,
ਬੱਲ ਉਹ ਲਾ ਦਿੰਦੇ ਨੇ ਵਿੱਚ।
ਹਾਂ,
ਹੋਰ ਹੋਰ ਘਰੇ ਹੁੰਦਾ ਪੁੱਤ ਉਹ ਤਾਂ।
ਜਾਨਵਰ ਦਾ ਫਿਰ ਵੀ ਇਹ ਜਾਨਵਰ।
ਜਾਨਵਰਾਂ ਦਾ ਹਰੇਕ ਦੇ ਆਏ ਚ ਪਾ ਰੱਖਿਆ ਆਪਣੇ ਚਬੂਤਰੇ ਜੇ ਚਾਲਣਾ।
ਅੱਛਾ ਜੀ, ਲੈ
ਹਾਂ, ਐਡੇ ਐਡੇ ਬਚੇ ਜੇ।
ਕੱਲ ਇਹਨਾਂ ਨੇ ਰੌਲਾ ਜਿਹਾ ਨਹੀਂ ਪਾਇਆ ਹਨਾ,
ਬਾਗੇ ਗਏ ਹੈਗੇ ਜੀ।
ਹੈ।
ਕੱਲ ਇਹਨਾਂ ਨੇ ਰੌਲਾ ਜਿਹਾ ਨਹੀਂ ਪਾਇਆ, ਘੱਟ
ਹੁਣ ਤਾਂ
ਹੂੰ, ਕਦੇ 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 ਬਹੁਤ ਪਾਉਂਦੀਆਂ, ਲੜਦੀਆਂ ਨੇ ਜਦ।
ਪਾਉਂਦੀਆਂ ਨੇ। ਹੂੰ, ਜਦ ਸਾਹਿਬ ਨੇ ਤਾਂ ਮੈਨੂੰ ਲੱਗਦਾ ਦੇਖੀਆਂ ਵੀ ਨਹੀਂ ਹੈਗੀਆਂ, ਜ਼ਿਆਦਾ ਨਹੀਂ ਰਹੀਆਂ ਹੋਣੀਆਂ ਉਹਦੇ ਤਾਂ।
ਨਾ ਆਏ ਆ ਹੁਣ ਸਰ ਦੋਨੇ ਭੈਣ ਭਾਈਆਂ ਨੇ ਪਹਿਲਾਂ ਇਹਨਾਂ ਨੂੰ ਮਿਲ ਕੇ ਗਏ ਨੇ।
ਉਹਦੇ ਅੰਦਰ ਹੀ ਪਈਆਂ।
ਬੰਦਾ ਰੱਖਿਆ ਹੋਣਾ ਕਿਹੜੀ ਕਿਹਦੀ ਕਿਹੜੀ ਕਿਹਦੀ ਪਛਾਣ ਲਿਆ ਮੈਂ ਬੰਦਾ।
ਕੈਂਡੀ ਕੁੰਡੀ ਪਤਾ ਨਹੀਂ
ਇੰਡੀਆ ਦੀ ਕਹਿੰਦੇ, ਇੰਡੀਆ ਕੋਲ ਇੰਡੀਆ ਵਾਲਾ।
ਚਾ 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 ਕਰੀ ਜਾਂਦੀਆਂ ਨੇ। ਇਹਨਾਂ ਦਾ ਵੀ ਸਾਰਾ ਅੰਨ ਪਾਣੀ ਜਿਹੜਾ ਰਲਿਆ ਹੋਇਆ ਹੁੰਦਾ ਹਨਾ।
ਮਾੜਾ ਜਿਹਾ ਕੱਖ ਜਿਹਾ ਪਾ ਰੱਖਿਆ। ਹੋਰ ਅਮਰੂਦ ਮਰਾਦ ਧਰ ਦਿੰਦੀ ਹਾਂ ਮੈਂ ਤਾਂ ਕੇਲੇ ਕੁਲੇ ਇਹਨਾਂ ਨੂੰ।
ਹਾਂ, ਹੁਣ ਤਾਂ ਅਮਰੂਦ ਰੱਖਦਿਆ ਕਰੋ ਸੱਚ, ਅਮਰੂਦ ਜੇ ਤਾਂ ਇਹ ਹੁਣ ਵਾਧੂ ਖਾਂਦੀਆਂ ਨੇ।
ਰੱਖਦੀ ਨੀ, ਰੱਖ ਦਿੰਦੀ ਹਾਂ ਮੈਂ ਤਾਂ, ਕੀੜਾ ਅਮਰੂਦ ਰੱਖਦੀ ਹਾਂ।
ਅੱਛਾ, ਗੱਡੀ ਸਾਫ਼ ਹੋ ਗਿਆ ਹੈ। ਆਈ ਕੱਪੜਾ ਮਾੜਾ ਜਿਹਾ।
ਕਰਵਾ ਚੀਜ਼ ਹੈ।
ਦੇਖਾਂ ਅੱਜ ਕਿਹੇ ਜੀ ਬਣ ਗਈ, ਵੈਨ ਵਧੀਆ ਹੋ ਗਈ।
ਤਾਂ ਬੰਪਰ ਬੰਪਰ ਦੇਖਿਆ।
ਐ ਕਿ ਪਿੱਛੋਂ ਕਰਤੀ।
ਅੱਗੇ ਵੀ ਨਹੀਂ ਕਰਾ ਕੇ ਹੱਥ ਦੀ।
ਨਹੀਂ, ਸਾਰਾ ਕਰਾਤੇ।
ਹਾਂ, ਉਹਦਾ ਪਹਿਲੀ ਸਾਫ ਦੀ ਗੱਡੀ ਦਾ ਬਸ।
ਹੁਣ ਐਨ ਵਧੀਆ ਹੋ ਗਈ, ਹੋਰ ਵੀ ਹੋ ਗਈ। ਆ ਜਿਹੜੀਆਂ ਹਾਂ ਮਾੜੀਆਂ ਮੋਟੀਆਂ ਜੀਆਂ ਨੇ, ਇਹ ਨਹੀਂ ਕਰੀਆਂ।
ਇਹ ਨਹੀਂ ਹੋਈ।
ਇਹ ਤਾਂ ਰਹਿੰਦੇ ਨੇ।
ਆਹ ਪੇਂਟ ਕਰਾਤਾ ਸੀ ਬਸ ਉਹ ਸਾਰਾ।
ਚੱਲ ਵਧੀਆ ਹੋ ਗਈ।
ਹਾਂ, ਸਾਰੀ।
ਆ ਤਾਂ ਨਹੀਂ ਵਿੱਕੀ ਦੀਆਂ ਰਿਪੋਰਟਾਂ।
ਬੈਗ ਪਿੱਛੇ ਤੱਕ।
ਬੈਗ ਤਾਂ ਪਿੱਛੇ ਧਰਤਾ ਮੈਨੇ। ਹਾਂ, ਮਾ ਫਿਰ ਜਵਾਕਾਂ ਨੇ ਬੈਗ ਬੂਗ ਜੇ ਹੋ ਜਾਂਦੇ ਨੇ ਨਾ। ਵੱਡਾ ਬਟਨ ਦੱਬ ਦੇ। ਅਮਰੂਦ ਸਿੱਟ ਤੇ ਬਸ ਦੋ ਚੱਬੀ ਜਾਇਆ ਕਰਨਗੀਆਂ।
ਚੱਕ ਲਈ ਆਪਦੀ ਉਸ ਬੈੱਡ ਤੇ ਪਈ ਸੀ ਸਾਹਿਬ ਨੇ ਰੁਮਾਲ।
ਅੱਛਾ।
ਆਹ ਸਰਕਾਰ ਮੇਰੀ
ਹੋਰ ਉਹਦੇ ਧੋ ਕੇ ਸੁਕਾਈ।
ਹਾਂ।
ਚੌਲ ਭਿਓ ਕੇ ਪਾ ਦਿੰਦੇ ਨੇ।
ਪੋਲੇ ਹੋ ਜਾਂਦੇ ਨੇ।
ਹਾਂ, ਪੋਲੇ ਕਰ ਦਿੰਦੇ ਆ ਦੇ ਚੌਲ ਵੀ ਇੰਨੇ ਵੱਡ ਵੱਡ
ਪਰਖਿਆ। ਚਲੋ ਠੀਕ ਆ।
ਜਦੋਂ ਫੋਨ ਕਹਿੰਦੇ ਠੀਕ ਆ।
ਹੋਰ।
ਫੋਨ ਚ ਕਹਿੰਦੇ ਠੀਕ ਆ।
ਹੁਣ ਤਾਂ ਫੋਨ ਵਿੱਚ ਦੀ ਕਰ ਦਿੰਦੀ ਹੁੰਦੀ ਆ। ਓਕੇ ਬਾਏ। ਮਾਮੀ ਨੂੰ ਫੋਨ ਕਰ ਲੈਂਦੀ ਵੀ ਮਾਮੀ ਅਸੀਂ ਆ ਰਹੇ ਆ।
ਇਕੱਠੀ ਕਰ ਰਹੇ ਲੇਕਿਨ ਬਾਈ ਨਹੀਂ।
ਤੈਨੂੰ ਕਹਿ ਰਹੀ ਹੈ, ਕਹਿੰਦੀ ਜੀਜੂ ਬਾਏ। ਆ ਵਿੱਕੀ ਨੂੰ ਕਹਿ ਰਹੀ ਹੈ, ਕਹਿੰਦੀ ਜੀਜੂ ਬਾਏ। ਇਹਦੀ ਸਾਲੀ ਆ। ਕੁਛ ਭੁੱਲੇ ਤਾਂ ਨਹੀਂ?
ਤਾਈ ਨੇ ਗੇਟ ਜਮੀ ਬੰਦ ਕਰ ਮਾੜਾ ਅਠਾਰਾਂ ਬਲੈਰੋ ਖੜੀਆਂ ਨੇ, ਦੋ ਮੁੰਡਿਆਂ ਨੇ ਲੈ ਰੱਖੀ।
ਮਿਸਤਰੀ ਕਿਹੜੇ?
ਆਪਣੇ ਪਿੰਡ ਵਾਲੇ ਮਿਸਤਰੀਆਂ ਨੇ।
ਉਹ ਦੇ ਜਿਹੜੇ
ਵਿਚਾਰੀ ਬਹੁਤ ਬੁਲਾਉਂਦੀ ਹੈ ਇਹਨਾਂ ਨੂੰ।
ਆਪਣੇ
ਉਹ ਇੱਕ ਤਾਂ ਆਇਆ, ਦੋ ਇੱਥੇ ਰਹਿੰਦੇ ਨੇ ਨਾ ਜਿਹੜੇ ਉਹਨਾਂ ਦੇ। ਚਲੋ ਜੀ, ਹੁਣ ਅਸੀਂ ਚੱਲੇ ਆਂ ਜੀ ਸ਼ਾਹਪੁਰ ਨਾਨਕੇ। ਆਪਣੇ ਪਿੰਡ ਵਿੱਚ ਦੀ ਗੱਡੀ ਕੱਢ ਲੈਣੇ ਹੁੰਦੇ ਆਪਾਂ ਮੈਂ ਵੀ, ਫਿਰ ਬਸ ਸਿੱਧੇ ਖੇਤਾਂ ਤੋਂ ਸ਼ਾਹਪੁਰ।
ਖੇਤਾਂ ਨਾਲ ਖੇਤ ਲਾ ਖੇਤ
ਖੇਤਾਂ ਨਾਲ ਖੇਤ ਲਾ।
ਸੜਕ ਜਾਂਦੀ ਆ, ਸੜਕ
ਆਹ ਦੇਖੋ, ਸ਼ਾਹਪੁਰ ਤੋਂ ਇੱਧਰ ਜਾਂਦੇ ਨੇ।
ਇੱਧਰ ਮੋੜੋ ਤੋਂ ਪਰਾਂ ਜਾਂਦਾ, ਕਿਤੇ ਪਰਾਂ ਜਾਂਦਾ ਉਹ ਤਾਂ ਟਰਾਲੀ ਆ ਭਾਈ।
ਹੋਰ।
ਕਿਧਰ?
ਉਹਦੇ ਵਾਲੀ ਆ ਨਾ, ਉਹ ਚੱਕਦੇ ਨੇ ਜਿਹੜੇ। ਹਮ, ਤੇ ਹੁਣ ਆਪਾਂ ਸ਼ਾਹਪੁਰ ਨੂੰ ਚੱਲੇ ਆ।
ਤੋਰ ਲਾ ਸਮਾਨ ਕੇ ਤੋਰ ਕੇ ਲਗਾ। ਹਰਮਨ ਦਾ ਗਾਣਾ।
ਚਲੋ ਜੀ, ਅਸੀਂ ਪਹੁੰਚ ਗਏ ਹਾਂ ਵਿੱਕੀ ਦੇ ਨਾਨਕੇ, ਸਾਡੇ ਨਾਨਕੇ ਪਿੰਡ ਸ਼ਾਹਪੁਰ, ਮਾਮੇ ਕੀ ਗਲੀ ਦੇ ਵਿੱਚ ਆ। ਮਾਮੀ ਇਹ ਤਾਂ ਜਾ ਰਹੀ।
ਨਹੀਂ ਪਤਾ।
ਇਹ ਕੰਪਨੀ ਦਾ ਆਇਆ ਗੇਟ ਬਣਾਉ, ਗੇਟ ਤਾਂ ਬਣਾਉਗਾ ਨਾ।
ਆ ਗਿਆ ਮਾਮੇ ਕਾ ਪੁਰਾਣਾ ਘਰ, ਗੇਟ।
ਗੱਡੀ ਦੇ ਬਾਹਰ ਖੜਾ ਇੱਥੇ ਆਉਰੀ।
ਮੈਂ ਇੱਥੇ ਲਾ ਦੋ।
ਇੰਨੇ ਟਾਈਮ ਤਾਂ ਅੰਦਰ ਲਾਉਣੇ ਹੁੰਦੇ, ਸਿੱਧੀ ਬਾਹਰ ਖੋਲੀ
ਸੋਡੀ।
ਕੋਈ ਨਾ ਰੋੜੀ ਪਰ ਕੀ ਨੇ ਫਿਰ।
ਅੰਦਰ। ਲਓ ਜੀ, ਆਪਾਂ ਮਾਮਾ ਜੀ ਕੇ ਘਰ ਆਏ ਸੀ ਨਾਨਕੇ, ਤੇ ਮਾਮੀ ਜੀ ਹੈ ਨਹੀਂ, ਉਹ ਦਵਾਈ ਲੈਣ ਗਏ ਹੋਏ ਨੇ।
ਅੱਜ ਤਾਂ ਆਪੇ ਚਾਹਾਂ ਚੱਕ ਕੇ ਪੀ ਕੇ ਜਾਊਂਗੀ।
ਫੇਰ ਮਾਮਾ ਜੀ ਨੇ, ਆਪਣੇ ਵੱਡੇ ਮਾਮਾ ਜੀ ਨੇ ਅੱਖ 'ਚ ਲੈਂਜ ਪਵਾਇਆ। ਮਾਮਾ ਜੀ ਸੀ ਇਕੱਲੇ ਘਰੇ, ਤੇ ਛੋਟੇ ਮਾਮਾ ਜੀ ਤੇ ਮਾਮੀ ਜੀ ਦਵਾਈ ਲੈਣ ਗਏ ਹੋਏ ਨੇ। ਫਿਰ ਮਾਮਾ ਜੀ ਕਹਿੰਦੇ ਚਾਹ ਬਣਾ ਲਓ। ਅਸੀਂ ਚਾਹ ਮਵੀ ਤੋਂ ਹਜੇ ਪੀ ਕੇ ਆਏ ਸੀ। ਫਿਰ ਸਾਨੂੰ ਐ ਹੋ ਗਿਆ ਵੀ ਚੱਲ ਵਿਚਾਰੇ ਮਾਮਾ ਜੀ ਨੇ ਹਜੇ ਪੀਤੀ ਨਹੀਂ ਹੋਣੀ, ਇਹਨਾਂ ਨੂੰ ਵੀ ਬਣਾ ਕੇ ਦੇ ਜੀਏ। ਕਹਿੰਦੇ ਨਹੀਂ, ਚਾਹ ਤਾਂ ਪੀ ਕੇ ਜਾਇਓ, ਪਰ ਬਣਾਉਣੀ ਤੁਹਾਨੂੰ ਆਪੇ ਪਊਗੀ। ਚਲੋ ਫਿਰ ਸੰਦੀਪ ਨੇ ਚਾਹ ਬਣਾਉਣ ਲੱਗ ਗਈ।
ਇਹ ਹੈਗਾ ਮਾਮਾ ਜੀ ਦਾ ਬਿਊਟੀਫੁਲ ਹਾਊਸ।
ਹਾਂ
ਇਹ ਕਿਚਨ ਆ, ਇੱਕ ਭਾਂਡਿਆਂ ਦੀ ਕਿਚਨ ਇੱਧਰ ਆ, ਦੋ ਕਿਚਨ ਨੇ। ਇਹ ਸਾਰੀ ਭਰੀ ਹੋਈ ਆ।
ਹਾਂ
ਇਹ ਵੀ ਆ ਵੀ ਬੈਠੇ ਜਿਹੜੇ ਆਪਣੇ ਸਟੀਲ ਦੇ ਭਾਂਡੇ ਵਗੈਰਾ ਹੁੰਦੇ ਨੇ।
ਹਾਂ, ਵਾਸ਼ਿੰਗ ਏਰੀਆ ਹੈਗਾ।
ਉਧਰ ਡਿਜ਼ਾਈਨਰ ਭਾਂਡੇ ਇੱਧਰ।
ਇਹ ਕਹਿੰਦੀ ਮੈਂ ਹੋਮ ਟੂਰ ਦੇ ਦਾਂ।
ਮਾਮਾ ਮਾਮੀ ਜੀ ਕਾ ਚੋਰੀਆਂ ਚੋਰੀਆਂ ਹੋਮ ਟੂਰ ਲੈ ਜਾਂਦੇ ਆ। ਤੁਸੀਂ ਹਮੇਸ਼ਾ ਕਹਿੰਦੇ ਹੋ ਨਾ ਕਿ ਮੰਮੀ ਦੇ ਪੇਕਿਆਂ ਦਾ ਘਰ ਦਿਖਾਓ, ਅੱਜ ਦਿਖਾ ਦਿੰਦੇ ਆ।
ਹਾਂ,
ਨਾ ਉਹ ਤਾਂ ਮਾਮੀ ਜੀ ਵੀ ਕੁਛ ਨਹੀਂ ਕਹਿੰਦੇ ਵੀ ਚੱਲ ਫਿਰ ਵੀ ਥੋੜਾ ਜਿਹਾ ਔਖਾ ਹੋ ਜਾਂਦਾ, ਗੱਲਾਂ ਬਾਤਾਂ ਕਰ ਰਹੇ ਹੁੰਦੇ ਆਪਾਂ, ਇੰਨਾ ਟਾਈਮ ਵੀ ਨਹੀਂ ਹੁੰਦਾ ਹੈਗਾ। ਫਿਰ ਹੁਣ ਮੈਂ ਕਿਹਾ ਚੱਲ ਹੁਣ ਬਣਾ ਲੈਂਦੇ ਆ ਆਪਾਂ ਵਲੌਗ। ਉਹ ਵਿੱਕੀ ਹੋਰੀ ਕੋਠੇ ਤੇ ਗਏ ਹੋਏ ਨੇ, ਮਾਮਾ ਜੀ ਹੋਰੀ। ਚੱਲ ਬਣਾ ਲਿਆ।
ਆ ਲੌਬੀ ਆ, ਉੱਪਰ ਪੌੜੀ ਦੇ ਉੱਪਰ ਤਿੰਨ ਬੈੱਡਰੂਮ ਉੱਪਰ ਹੋਰ ਨੇ, ਤੇ ਇੱਕ ਬੈੱਡਰੂਮ ਆ ਸੀ। ਉਧਰ ਵਾਸ਼ਰੂਮ ਆ, ਇੱਧਰ ਡਰੈਸਿੰਗ ਰੂਮ ਆ, ਉਧਰ ਡਰਾਇੰਗ ਰੂਮ ਆ। ਇੱਕ ਬੈੱਡਰੂਮ ਉਧਰ ਆ ਤੇ ਬਾਕੀ ਤਿੰਨ ਉੱਪਰ ਨੇ ਜੀ। ਚਲੋ ਹੁਣ ਸੰਦੀਪ ਨੇ ਬਸ ਚਾਹ ਬਣਾਤੀ। ਉਧਰ ਫੋਟੋਆਂ ਲੱਗੀਆਂ ਹੋਈਆਂ ਨੇ ਨਾਨਾ ਜੀ ਦੀ, ਵੱਡੀ ਮਾਮੀ ਜੀ ਦੀ।
ਲੈ ਵੀ ਮੈਂ ਕਲੋਜ਼ ਕਰਕੇ ਦਿਖਾਇਆ।
ਆਹ ਫੈਮਿਲੀ ਫੋਟੋ ਆ ਮਾਮਾ ਜੀ ਕੀ।
ਆ ਡੌਗੀ ਆ ਮਾਮਾ ਜੀ ਕਾ, ਸਾਨੂੰ ਤਾਂ ਡਰ ਲੱਗਦਾ। ਐਡਾ ਵੱਡਾ ਐ ਰੱਖਿਆ ਹੋਇਆ ਆ ਬੇੜਾ। ਉਧਰ ਗੱਡੀਆਂ ਗੁੱਡੀਆਂ ਖੜਾ ਦਿੰਦੇ ਨੇ। ਆ ਮਾਮੀ ਜੀ ਬਾਹਰਲੀ ਕਿਚਨ, ਉਧਰ ਮੱਝਾਂ ਪਰਲੀ ਸਾਈਡ। ਮੈਨੂੰ ਡਰ ਲੱਗਦਾ ਬਾਹਰ ਜਾਂਦੇ ਹੋਏ, ਕਿਤੇ ਡੌਗੀ ਨਾ ਆ ਜੇ, ਮੈਨੂੰ ਕਿਸੇ ਨੇ ਦੇਖਣਾ ਵੀ ਨਹੀਂ ਹੈਗਾ। ਇੱਧਰ ਆ ਮੱਝਾਂ ਵਾਲਾ ਤੇ ਆ ਇੱਧਰ ਫਰੰਟ ਤੋਂ ਆ ਇੱਧਰ ਛੋਟਾ ਜਿਹਾ ਗੇਟ ਰੱਖਿਆ ਹੋਇਆ। ਆ ਮੇਨ ਗੇਟ ਆ, ਇੱਕ ਗੇਟ ਉੱਧਰ ਆ ਤੇ ਇੱਕ ਆ ਇੱਧਰ ਛੋਟਾ ਗੇਟ ਆ। ਪੋਰਚ ਆ ਇੱਧਰਲੀ ਸਾਈਡ। ਇਹ ਇੱਧਰ ਦੀ ਵੀ ਟਰਾਲੀ ਟਰੈਕਟਰ ਜਾਣ ਵਾਸਤੇ ਵੱਡਾ ਗੇਟ ਰੱਖਿਆ ਹੋਇਆ। ਉਧਰਲਾ ਛੋਟਾ ਗੇਟ ਘੱਟ ਖੋਲਦੇ ਨੇ ਮਾਮਾ ਜੀ, ਤੇ ਇੱਧਰਲੀ ਵੱਡਾ ਗੇਟ ਖੋਲ ਕੇ ਰੱਖਦੇ ਨੇ। ਪਿਛਲੀ ਸਾਈਡ ਵੀ ਵਿਹੜਾ, ਘਰ ਬਹੁਤ ਖੁੱਲਾ ਮਾਮਾ ਜੀ ਦਾ। ਪਹਿਲਾਂ ਇਹ ਘਰ ਮੱਝਾਂ ਵਾਲਾ ਹੁੰਦਾ ਸੀ, ਫਿਰ ਇੱਥੇ ਕੋਠੀ ਬਣਾ ਲਈ। ਦੇਖੋ ਪਿੱਛੇ ਉਧਰ ਵਿਹੜਾ, ਕੱਪੜੇ ਸੁੱਕਣੇ ਪਾ ਰੱਖੇ ਨੇ। ਚਲੋ ਜੀ, ਹੁਣ ਆਪਾਂ ਅੰਦਰ ਜਾਂਦੇ ਹਾਂ।
ਨਾ ਦੇਖੋ, ਮਾਮੀ ਜੀ ਨੇ ਚੁੱਲ੍ਹੇ ਬਣਾ ਰੱਖੇ ਨੇ, ਇੱਕ ਆਹ ਨਵਾਂ ਲੈ ਕੇ ਰੱਖ ਲਿਆ ਹਾਰਾ। ਵਧੀਆ ਹਾਰਾ ਬਣ ਰਿਹਾ ਬਸ ਇਹਦੇ ਵਾਲਾ ਪੈਂਡੀ ਜੀ ਵਾਲਾ ਆਲੇ ਦੁਆਲੇ। ਇਹ ਚੀਜ਼ਾਂ ਵੀ ਜ਼ਰੂਰੀ ਨੇ ਹਨਾ, ਆਪਾਂ ਸਾਗ ਸੁਗ ਕਰਦੇ ਹਾਂ। ਤੇ ਆ ਬਾਹਰਲੀ ਕਿਚਨ, ਵੈਸੇ ਮੈਂ ਵੀ ਨਹੀਂ ਕਦੇ ਦੇਖੀ ਹੈਗੀ, ਮੈਂ ਵੀ ਅੱਜ ਨਿਗਾਹ ਮਾਰ ਲੈਂਦੀ ਹਾਂ। ਤੇ ਢੋਲੀ, ਗੈਸ, ਦੋ ਚੁੱਲ੍ਹੇ। ਆ ਖੋਆ ਕੱਢਿਆ ਸੀ ਮਾਮੀ ਜੀ ਨੇ ਹੁਣ ਦੀਵਾਲੀ ਨੂੰ ਸਾਰਿਆਂ ਨੂੰ। ਘਰੀ ਲੱਡੂ ਬਣਾਏ, ਘਰੀ ਖੋਆ ਕੱਢਿਆ, ਸਾਰਿਆਂ ਨੂੰ ਘਰ ਦਾ ਪਿਓਰ ਸਮਾਨ ਦਿੱਤਾ ਮੰਮੀ ਜੀ ਨੇ ਬਣਾ ਕੇ ਹਨਾ। ਵਧੀਆ। ਵੱਡੇ ਮਾਮਾ ਜੀ ਦਾ ਬੇਟਾ ਬਾਹਰ ਗਿਆ ਹੋਇਆ ਕੈਨੇਡਾ ਤੇ ਕਰਨ ਉਰੇ ਪੜ੍ਹਦਾ।
ਇਧਰੋਂ ਕਿਚਨ ਵਿੱਚ ਦੀ ਫਰੰਟ ਆ ਗਿਆ, ਮੇਨ ਗੇਟ ਕੋਠੀ ਦਾ ਇਹ ਆ ਤੇ ਉਹ ਜਿਹੜਾ ਦੂਸਰਾ ਗੇਟ ਆ ਉਹ ਡੰਗਰਾਂ ਕਨੀਓ ਆ ਜਾਂਦਾ। ਤੇ ਇੱਧਰ ਪਾਰਕ ਵਗੈਰਾ ਬਣਾਇਆ ਹੋਇਆ ਤੇ ਜਿਹੜੀ ਉਹ ਸਾਹਮਣੇ ਟੈਂਕੀ ਵਾਲਾ ਚਵਾਰਾ ਮਾਮਾ ਜੀ ਆ, ਉਹ ਪੁਰਾਣਾ ਘਰ ਹੁੰਦਾ ਸੀ ਮਾਮਾ ਜੀ ਕਾ। ਤੇ ਉਹ ਸਾਹਮਣੇ ਵਾਲੀ ਕੋਠੀ ਮੂਹਰੇ ਦਰਖਤ ਆ ਜਾਂਦੇ ਨੇ, ਉਹ ਮਾਮਾ ਜੀ ਕੇ ਦੂਜੇ ਨੇ ਸ਼ਰੀਕੇ ਜੋ ਮਤਲਬ ਚਾਚੇ ਤਾਏ ਮਾਸੀਆਂ ਦੇ ਮੁੰਡੇ, ਇਹ ਚੀਜ਼ ਆ ਮੰਮੀ ਦੇ। ਉਹ ਪੁਰਾਣਾ ਘਰ ਹੁੰਦਾ ਸੀ, ਉਹ ਵੀ ਬਹੁਤ ਵਧੀਆ ਸੀ, ਜੀ ਲੱਗਦਾ ਸੀ ਉੱਥੇ। ਉਹ ਥੋੜਾ ਜਿਹਾ ਛੋਟਾ ਸੀ ਤਾਂ ਕਰਕੇ ਇਹ ਹੁਣ ਵਧੀਆ ਸਾਰਾ ਡੰਗਰਾਂ ਵਾਲਾ ਵੀ ਇਕੱਠਾ ਹੋ ਗਿਆ ਤੇ ਰਿਹਾਇਸ਼ ਵਾਲਾ ਵੀ ਉਹ ਹੋ ਗਿਆ, ਵਧੀਆ ਖੁੱਲਾ ਹੋ ਗਿਆ।
ਤੇ ਸੰਦ ਸੁੰਦ ਸੰਦ ਸੁੰਦ ਸਾਰੇ ਹੋ ਜਾਂਦੇ।
ਹੂੰ ਤੇ ਹੁਣ ਖੇਤ ਚਾਹ ਜਾਣੀ ਆ, ਅਸੀਂ ਨੇ ਆਪਦੀ ਪੀ ਲਈ। ਫਿਰ ਮਾਸੜ ਜੀ ਉਰੀ ਆ ਗਏ ਬਠੋਈ ਵਾਲੇ, ਉਹਨਾਂ ਨੂੰ ਚਾਹ ਬਣਾਤੀ। ਮਾਮਾ ਜੀ ਹੱਸਣ ਲੱਗੇ, ਕਹਿੰਦੇ ਆ ਜਾਓ ਜਿਹੜੇ ਨੇ ਹੁਣ ਅੱਜ ਤਾਂ ਅਸੀਂ ਨੇ ਕੁੜੀਆਂ ਲਿਆਂਦੀਆਂ ਚਾਹ ਵਾਲੀਆਂ।
ਹੋਰ
ਹੁਣ ਖੇਤ ਚਾਹ ਦੇਣੀਆਂ ਕਰਕੇ ਮਾਮਾ ਜੀ ਕਹਿੰਦੇ ਆ ਵੀ ਘਰੇ ਜਾਓ। ਤੇ ਹੁਣ ਅਸੀਂ ਨੇ ਖੇਤ ਵਾਸਤੇ ਚਾਹ ਧਰੀ ਹੋਈ ਆ।
ਪਾਈ ਤਾਂ ਨਹੀਂ
ਨਾ ਪੱਤੀ ਨਹੀਂ ਪਾਈ ਹਲੇ, ਮਾਂ ਪਾਣੀ ਜਿਹਾ ਗਰਮ ਹੋ ਜਾਣ ਦੇ ਹਲੇ।
ਬਸ ਹੋ ਗਿਆ, ਇਹ ਤਾਂ ਬਹੁਤ ਫਾਸਟ ਕਰਦਾ।
ਤੇ ਮਾਮੀ ਜੀ ਹੋਰੀ ਕਹਿੰਦੇ ਅਸੀਂ ਰਸਤੇ ਵਿੱਚ ਆ ਰਹੇ ਹਾਂ, ਤੁਸੀਂ ਵੇਟ ਕਰੋ ਸਾਡਾ।
ਵੱਡੇ ਚਮਚੇ ਨੇ ਦੋ ਪਾ ਦੇ। ਪਰ ਮੈਂ ਤਾਂ ਕੰਮ ਜਿਹਾ ਹੀ ਨਹੀਂ।
ਹਾਂ ਦੋ ਪਾ ਦੇ। ਹਾਂ ਨਾ ਦੋ ਪਾ ਦੇ, ਤੇਜ਼ ਨਹੀਂ ਹੈਗੀ ਬੱਤੀ ਇੰਨੀ, ਠੀਕ ਆ। ਦੋ ਆਰਾਮ ਨਾਲ ਪਾ ਦੇ,
ਦੋ ਤੋਂ ਉੱਪਰ ਪਾ ਦੇ।
ਪਰ ਜ਼ਿਆਦਾ ਵੀ ਨਾ ਕਰਦੀ। ਹੁਣ ਐ ਕਰ ਦਿੰਦੀ ਆ, ਮੈਂ ਡਰਾ ਦਿੰਦੀ ਆ।
ਆ ਮਾਂ ਦੀ ਮਾਂ ਤੇ ਚਾਹ।
ਅਰੇ ਮਾਰਨੀ ਇਹਨਾਂ ਨੇ ਡੋਂਗਾ। ਤੁਸੀਂ ਵੀ ਚਾਹ ਪੀਓ ਜੀ, ਬਿਸਕਿਟ ਖਾਓ। ਤਿੰਨੇ ਰਹਿ ਗਏ, ਅਸੀਂ ਖਾ ਗਏ ਬਾਕੀ ਤੁਹਾਡੇ ਹਿੱਸੇ ਦੇ ਤਿੰਨ ਬਚੇ ਨੇ। ਤੇ ਆਪਾਂ ਮਾਮੀ ਦੇ ਆਉਂਦੇ ਨੂੰ ਸਾਰੇ ਭਾਂਡੇ ਭੁੰਡੇ ਸਾਫ਼ ਕਰਕੇ ਜਾਵਾਂਗੇ। ਇਹ ਨਹੀਂ ਹੈਗਾ ਇਹ ਨਹੀਂ ਹੈਗਾ ਵੀ ਵਿਚਾਰੀ ਨੂੰ ਆਉਂਦੇ ਨੂੰ ਭਾਂਡੇ ਦੇ ਦਾਂਗੇ ਵੀ ਚਾਹ ਪੀ ਕੇ ਵਗ ਗਈਆਂ, ਇੰਨੇ ਭਾਂਡੇ ਸਿੱਟ ਗਈਆਂ।
ਅਸੀਂ ਤਾਂ ਨਾਲ ਦੀ ਨਾਲ ਕਰੀ ਜਾਂਦੇ ਆ। ਉਹ ਵੀ ਕੱਲੀ ਜਾਂਦੀ ਆ।
ਔਰ ਉਹ ਵੀ ਇਕੱਲੇ ਨੇ ਵਿਚਾਰੇ, ਲੱਤ ਵੀ ਦੁਖਦੀ ਰਹਿੰਦੀ ਆ, ਉਹਨਾਂ ਦੇ ਵੀ ਦਰਦ ਹੁੰਦਾ ਲੱਤ ਦੇ ਵਿੱਚ ਵਾਹਵਾ ਜ਼ਿਆਦੇ। ਫਿਰ ਵੀ ਹਨਾ ਬੰਦੇ ਨੂੰ ਕਰਨਾ ਪੈਂਦਾ ਸਾਰਾ ਕੁਛ, ਕੀ ਕਰੇ ਜਦੋਂ ਨਾ ਸਰਦਾ ਹੋਵੇ। ਹਾਲੇ ਕਰਨ ਨਿਆਣਾ, ਉਹਨੂੰ ਵੀ ਨਹੀਂ ਵਿਆਹ ਸਕਦੇ ਅਸੀਂ। ਉਹ ਤਾਂ ਕਾਹਲੀ ਕਰਦਾ ਵੀ ਮੇਰਾ ਵਿਆਹ ਕਰ ਦੋ। ਅਸੀਂ ਕਿਹਾ ਵੀ ਹਾਲੇ ਤੈਨੂੰ ਵਿਆਹੁੰਦੇ ਨਹੀਂ ਅਸੀਂ, ਦੋ ਸਾਲਾਂ ਵਿੱਚ ਵਿਆਹ ਲਾਂਗੇ ਅਸੀਂ ਉਹਨੂੰ। ਵਿਆਹ ਦੇਖਣਾ ਫਿਰ ਭਾਈ ਅਸੀਂ ਨੇ ਵੀ ਜ਼ਿਆਦਾ ਲੇਟ ਨਹੀਂ ਕਰਦੇ ਅਸੀਂ ਵੀ। ਤੇ ਚਲੋ ਜੀ, ਮੈਂ ਭਾਂਡਿਆਂ ਦੀ ਸਾਫ਼ ਸਫਾਈ ਕਰਦਾ ਹੁਣ।
ਹਾਂ।
ਅੱਛਾ ਜੀ, ਫਿਰ ਤਾਂ ਬੜੇ ਮਹਿੰਗੇ ਹੈ।
ਪਾ ਦੇ ਬਸ,
ਹੂੰ ਹਸਕੀ ਨੇ ਦੋ, ਇੱਕ ਮੈਂ ਲਿਆਇਆ ਤੀ ਇੰਪੋਰਟ ਇੰਪੋਰਟ ਕਰਾਈ ਤੀ ਹੁਣ ਅਮਰੀਕਾ ਤੋਂ,
ਦੇਖ ਕੇ ਪਾ ਦੇ ਬਸ।
ਅੱਛਾ, ਬਾਹਰੋਂ ਮੰਗਾਇਆ? ਕਿੰਨੇ ਦੇ ਆਇਆ ਤੇ ਫਿਰ ਉਹ?
ਬਾਹਰੋਂ ਮੰਗਾਈ ਅਮਰੀਕਨ ਬੁਲੀ। ਉਹ ਮੈਨੂੰ ਪੈ ਗਿਆ ਇੱਕ ਲੱਖ ਸੱਤਰ ਹਜ਼ਾਰ ਚ ਕੱਲਾ ਕੁੱਤਾ।
ਅੱਛਾ ਜੀ, ਲੈ ਕੁੱਤਾ ਹੈਗਾ।
ਉੱਥੇ ਤਾਂ ਪੀਏ ਲੈਣਗੇ ਉਹ, ਠਹਿਰ ਠਹਿਰ ਕੇ ਪੀ
ਉਹ ਤੀਜੀ ਬੱਚਾ ਛੋਟਾ।
ਅੱਛਾ, ਬੱਚਾ ਕੁੱਤੀ ਆ ਉਹ
ਜਾਣਗੇ ਚੱਲ ਘਰੇ ਕਿਸੇ ਕੰਮ ਜੇ
ਕੁੱਤੀ ਆ।
ਉਹ ਉਹ ਵੀ ਹੋਣਾ।
ਨਹੀਂ ਆਉਣੀ ਹੈਗੀ।
ਨਾ, ਉਹ ਨਹੀਂ ਹੁੰਦੀ, ਉਹ ਤਾਂ ਹਲੇ ਬੱਚੇ ਹੀ ਆ।
ਕਈ ਤੇ ਕਾਫੀ ਕੁੱਤੇ ਸਾਰੇ
ਆ ਬਸ ਕੋਈ ਨਾ,
ਉਹਦੇ
ਕਿਤੇ।
ਫਿਰ ਉਹ ਰੱਖ ਦੇ।
ਚਾਰ ਨੇ, ਚਾਰ ਕੁੱਤੀਆਂ ਨੇ, ਹੁਣ ਤਿੰਨ ਕੁੱਤੇ ਹੋਰ ਆ ਗਏ, ਉਹਦਾ ਚੜ੍ਹਦੀ ਰਾਵੀ ਆ।
ਵਾਧੂ ਆ, ਉਹ ਆ ਗਏ ਮਾਮੀ ਜੀ ਉਰੀ ਵੀ ਆ ਗਏ, ਆ ਗਏ।
ਆ ਗਏ, ਚਲੋ ਆ ਗਏ।
ਉਹ ਮਾਮੀ ਪਤਾ
ਪਾ ਕੇ ਪਹਿਲਾਂ ਪਹਿਲਾਂ ਭੇਜ ਦਿਓ ਇਹਨਾਂ ਨੂੰ, ਘੱਟ ਵੱਧ।
ਕਿ ਮੇਰੇ ਏਰੀਏ ਨੇ ਪਤਾ ਇਹਨਾਂ ਨੂੰ ਮੇਰੇ ਏਰੀਏ।
ਹਾਂ, ਨਾਲ ਮਾਮੇ ਨੂੰ ਚਾਹ ਚੈੱਕ ਕਰਵਾ ਦਾਂਗੇ ਆਪਾਂ ਕੀ ਪਤਾ ਕਿੰਨੀ ਕੁ
ਹਾਂ, ਇਹ ਤਾਂ ਹੈਗਾ, ਦੇਖ ਕੇ ਕਰ ਲੈਣਗੇ ਜਿਵੇਂ ਘੱਟ ਵੱਧ ਕਰਨੀ ਹੋਗੀ। ਮਿੱਠਾ ਪਾਤਾ ਸੀ।
ਮੈਂ ਬਿੱਲੀ ਬੜਾ ਫਿਰ ਚੱਲਦੇ ਲੱਗ ਜਾ।
ਇਹ ਹੈਗਾ ਸਾਡਾ ਹਨੀ ਸਿੰਘ, ਯੋ ਯੋ ਹਨੀ ਸਿੰਘ।
ਸਾਡੀ ਮਾਸੀ ਦਾ ਮੁੰਡਾ ਭਾਈ ਇਹ, ਸਾਡੀ ਮਾਸੀ ਦਾ ਮੁੰਡਾ ਇਹ, ਕਿਹੜਾ ਨਹੀਂ
ਮਾਸੀ ਮਾਸੀ ਦਾ
ਮੁੰਡਾ ਮਾਸੀ ਦਾ ਦੇ ਲੈ, ਤੈਨੂੰ ਕਿਹੋ ਜਿਹੀਆਂ ਫੋਟੋਆਂ ਭੇਜਦਾ ਹੁੰਦਾ ਇਹ।
ਕਰਦੇ।
ਜਿਹੜੀ ਕੋਈ ਹਾਸੀ ਵਾਲੀ ਆਉਂਦੀ ਆ, ਉਹ ਤਾਂ ਪੁੱਛਦਾ ਨਹੀਂ ਹਾਲ ਚਾਲ, ਉਹ ਫੋਟੋਆਂ ਜ਼ਰੂਰ ਭੇਜ ਦਿੰਦਾ ਚੱਕ ਕੇ।
ਮੁੰਡਾ ਮਾਸੀ ਦਾ।
ਵਧੀਆ ਆ ਕੇ ਮਾਰੇ ਗਿਆ ਲਿਆਵਾਂਗੇ ਉਹਨੂੰ।
ਮਾਸੜ ਨੂੰ ਲਈ ਮੇਰੇ ਨੂੰ ਵਿਚਾਰੇ ਨੂੰ, ਉਹ ਵਿਚਾਰਾ ਗੇੜਾ ਵੀ ਨਹੀਂ ਮਾਰਦਾ ਸਾਡੇ ਕੋਲ।
ਡਰਦੇ
ਉਹ ਪਾਗਲ ਪਾਗਲ ਬੰਦਾ।
ਪਹਿਲੀ ਕਿ ਪਾਵਾਂਗੇ ਹੋਰ
ਜਦੋਂ ਜਵਾਕ ਹੋ ਜਾਂਦੇ ਨੇ ਹੁਣ।
ਆਓ ਖੜੀ ਆ ਗੇਟ 'ਚ।
ਪੁਰਾਣਾ ਕਰ ਦੇਗਾ ਆਪਣਾ। ਸਾਡੀ ਮੰਮੀ ਨੂੰ ਕਿਆ ਕਰੇ ਜਾ ਕੇ ਉਹਨੇ ਤਿੰਨ ਵੱਜ ਗਿਆ, ਜਵਾਕ ਲੰਘਣਗੇ ਬਸ ਮੇਰਾ ਜਵਾਕਾਂ ਨੇ।
ਅੱਜ ਵਿੱਕੀ ਪੁਰਾਣੀਆਂ ਯਾਦਾਂ ਤਾਜ਼ਾ ਕਰਤੀਆਂ ਵਿੱਕੀ ਦੀਆਂ ਨਾਨਕਿਆਂ ਦੀਆਂ। ਹੋਈ ਖੁਸ਼ੀ।
ਉਹ ਤਾਂ ਵਾਧੂ ਖੇਡਿਆ ਪਹਿਲਾਂ।
ਆਖਿਆ ਇੱਥੇ ਐ ਕਰਦੇ ਤੇ ਇੱਥੇ ਐ ਕਰਦੇ ਤੇ
ਇੱਧਰ ਚੱਕੀ ਜਿੱਧਰ ਖੁੰਝਾ ਉੱਥੇ ਆ, ਉੱਥੇ ਖੁੰਝਾ ਚੱਕੀ ਦੇ ਆ ਟੋਬਾ ਜਿਹਾ ਦੀ ਆ ਉਰੇ ਟੋਬਾ ਦਾ ਬੰਦੇ ਹੋ ਰਹੇ ਹੋਣਾ ਆ ਰਹਿ ਗਿਆ ਨਾ।
ਆਟਾ ਪੀਂਦੇ ਹੁੰਦੇ ਤੇ। ਹਮ ਸਾਰਾ ਰੁਕ ਗਿਆ, ਆ ਰਹਿ ਗਿਆ ਬਸ ਥੋੜਾ ਜਿਹਾ।
ਪੂਰੀ ਖੇਡਦੇ ਫਿਰੀ ਜਾਂਦੇ ਪਹਿਲਾਂ ਤਾਂ
ਇਹ ਤਾਂ ਹੈਗਾ ਹੀ ਆ।
ਮੱਖੀਆਂ ਗੱਡੀ ਮਾਰੇ।
ਬਾਬਾ ਲੱਗ ਰਿਹਾ ਟੋਕਰੇ ਬਣਾਉਣ। ਕੋਈ ਨਾ, ਬਾਹਰ ਹੀ ਰੱਖ ਜੀ ਆਪੇ। ਹਰ ਇੱਕ ਨੂੰ ਚਾਅ ਹੁੰਦਾ ਆਪਦੇ ਨਾਨਕਿਆਂ ਦਾ ਹਨਾ। ਵਿੱਕੀ ਨੂੰ ਵੀ ਚਾਅ ਆ ਬਾਈ।
ਹੋਰ ਹੁਣ
ਇਹਨਾਂ ਦੇ ਨਾਨਕੇ ਸਾਡੇ ਕਣੀ ਆ ਗਏ, ਸਾਡੇ ਨਾਨਕੇ ਇਹਨਾਂ ਕਣੀ ਆ ਗਏ। ਜਦੋਂ ਅਸੀਂ ਇੱਧਰ ਆਉਂਦੇ ਹਾਂ, ਫਿਰ ਨਾਨਕੇ ਆਏ ਜਾਂਦੇ ਆ। ਬਾਕੀ ਮਾਮਾ ਜੀ ਦੀ, ਮਾਮੀ ਜੀ ਦੀ ਬਹੁਤ ਪਿਆਰ ਕਰਦੇ ਨੇ, ਬਹੁਤ ਵਧੀਆ ਸੁਭਾਅ। ਬੱਚਿਆਂ ਨੂੰ ਛੁੱਟੀ ਹੋ ਗਈ, ਸਾਡੇ ਵੀ ਡੀਕ ਰਹੇ ਹੋਣੇ।
ਹੋਰ ਆ ਹੀ ਲੱਗਿਆ ਹੋਰ
ਅੱਜ ਤਾਂ ਨਾਨਕਿਆਂ ਤੋਂ ਜਾਣ ਨੂੰ ਜੀ ਨਹੀਂ ਕਰਿਆ ਹੈਗਾ।
ਨਾ ਤੁਸੀਂ ਨੇ ਕਿਹਾ ਵੀ ਚੱਲੀਏ।
ਮੈਂ ਕਿਹਾ ਚੱਲ ਜੀ ਲੱਗ ਰਿਹਾ ਤੇਰੇ ਨਾਨਕਿਆਂ 'ਚ ਤੇਰਾ, ਬੈਠਾ ਰਹਿ ਬੋਝ ਕੇ।
ਸੋ ਹੋ ਗਏ ਨਾ।
ਮਾਸੜ ਜੀ ਉਰੀ ਆ ਰਹੇ ਸੀ ਤਾਂ ਕਰਕੇ। ਆ ਕੀ ਕਰ ਰਹੇ ਨੇ?
ਮਾਮੀ ਹੋਰੀ ਲੇਟ
ਬੱਚੇ ਦਾ ਸ਼ੂਜ਼ ਨਿਕਲ ਗਿਆ।
ਦੇਖ ਲੈ ਉਹਦੀ ਭੈਣ ਨੇ ਕਿਹਾ ਉਹ ਉਹਦੀ ਭੈਣ ਮਗਰ ਬੱਚੇ ਦੀ
ਸਾਹਿਬ ਨਾਲ ਆਉਂਦਾ ਇਹ ਤਾਂ।
ਹੋਰ ਤਾਂ ਹੀ ਤਾਂ ਪਾਉਣ ਲੱਗ।
ਦੋ ਪੰਜਾਹ ਹੋ ਗਏ, ਜਵਾਕਾਂ ਆਪਣੇ ਸਵਾ ਤਿੰਨ ਵਜੇ ਆਉਣਗੇ।
ਹਾਂ,
ਮੁਸ਼ਕਲ ਜਾਏ ਆਪਾਂ ਟਾਈਮ ਤੇ
ਕੋਈ ਨਾ, ਪਹੁੰਚ ਜਾਣਗੇ ਆਰਾਮ ਨਾਲ, ਟੈਨਸ਼ਨ ਨਹੀਂ ਲੈਣੇ ਕਾ। ਹਾਂਜੀ, ਅਸੀਂ ਨੇ ਬੱਚੇ ਸਕੂਲੋਂ ਲੈ ਲਏ ਨੇ ਤੇ ਮਾਮਾ ਜੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਟਾਈਮ ਲੱਗ ਗਿਆ ਹਨਾ। ਜਦੋਂ ਕਾਫੀ ਟਾਈਮ ਬਾਅਦ ਜਾਂਦੇ ਆ, ਫਿਰ ਓਬਵੀਅਸਲੀ ਟਾਈਮ ਲੱਗੇ ਜਾਂਦਾ ਹਨਾ।
ਇੱਦਾਂ ਨੇ ਕੋਟ ਕੋਟ।
ਤੇ ਬੱਚਿਆਂ ਦਾ ਟਾਈਮ ਅਸੀਂ ਬੱਸਾਂ 'ਚ ਬਹਿ ਗਏ, ਫਿਰ ਅਸੀਂ ਨੇ ਬੱਸ 'ਚ ਉਤਾਰੇ ਦੇਖ ਕੇ।
ਆਪਾਂ ਲੱਭੇ ਵੀ ਸਟਾਫ ਬੱਸ 'ਚ ਨਾ ਚੜਨਗੇ।
ਪਹਿਲਾਂ ਇੱਕ ਜਣਾ ਉਧਰਲੇ ਗੇਟ ਹੋਇਆ, ਇੱਕ ਉਧਰ ਹੋਇਆ, ਇੱਕ ਬੱਸਾਂ ਕਣੀ ਗਿਆ। ਮੈਂ ਉਹਨੂੰ ਕਾਲ ਕੀਤੀ।
ਦੋ ਬੱਸਾਂ ਨੇ ਇਹਨਾਂ ਕੋਲ, ਇੱਕ ਵੀ ਉਬਿਆ ਹੀ ਨਾ ਚੜਨਗੇ ਜਾਂ ਮਵੀ ਆਈ ਚੜਨਗੇ।
ਹੂੰ
ਦੋ ਬੱਸਾਂ ਕੋਲ ਇੱਕ ਜਣੇ ਨੇ ਊਂ ਵੀ ਲੈਣ ਚ ਆ ਰਹੇ ਹੁੰਦੇ ਨੇ ਪਿੱਛੋਂ, ਇਹ ਵੀ ਦੇਖਣਾ ਹੁੰਦਾ।
ਹੋਰ ਹੋਰ ਤਿੰਨੇ ਜਣਿਆਂ ਨੇ ਲੱਭੇ। ਅਸੀਂ ਨੇ ਫਿਰ ਮੈਮ ਨੂੰ ਕਾਲ ਕੀਤੀ, ਉਹ ਕਹਿੰਦੇ ਮੇਰੇ ਕੋਲ ਨੇ, ਵੀ ਉੱਬੇ ਵਾਲੀ ਬੱਸ 'ਚ ਬਿਠਾਏ ਤੇ ਵੀ ਫਿਰ ਵਿੱਕੀ ਨੂੰ ਸਮਾ ਤੇ ਉਹਨਾਂ ਨੇ, ਵਿੱਕੀ ਬੱਸ ਕਣੀਏ ਗਿਆ ਸੀ ਇਹਨਾਂ ਨੂੰ ਦੇਖਣ, ਫਿਰ ਇਹ ਲੈ ਲਏ ਬੱਸ ਚੋਂ ਤੇ ਹੁਣ ਬੈਠੇ ਨੇ।
ਉਹ ਪਟਿਆਲੇ ਵਾਲੀ ਬੱਸ ਤਾਂ ਉੱਥੇ ਖੜੀ ਸੀ ਨਾ, ਤੂੰ ਖੜੀ ਸੀ ਪਟਿਆਲੇ ਵਾਲੀ ਬੱਸ।
ਉਹ ਮੈਂ ਉੱਥੇ ਬੱਸ 'ਚ ਦੇਖ ਕੇ ਆਈ ਸੀ, ਮੈਂ ਇੱਥੇ ਹੀ ਪਤਾ ਕਰ ਲੈਣੀ ਆ ਵੀ ਵਿੱਚ ਤਾਂ ਨਹੀਂ ਬੈਠ ਗਏ ਇਹਦੇ।
ਹਾਂ।
ਉੱਥੇ ਇੱਕ ਕਰਨ ਮੁੰਡਾ ਹੈਗਾ ਸੀ, ਉਹ ਕਹਿੰਦਾ ਸੀ ਫਿਰ।
ਹੂੰ। ਉਹ ਮੈਨੂੰ ਵਿਚਾਰੀ ਮੈਂ ਪੁੱਤ ਜਸਨੀਤ ਹੋਰੀ ਆਏ ਨੇ, ਕਹਿੰਦਾ ਨਾ ਜੀ, ਕਹਿੰਦਾ ਇੱਧਰ ਨਹੀਂ ਆਏ, ਕਹਿੰਦਾ ਪਤਾ ਨਹੀਂ ਕਿੱਧਰ ਲੰਘ ਗਏ ਉਹ ਅੱਜ।
ਫੋਨ ਕਹਿ ਰਹੀ
ਉਹ ਤੁਹਾਡੀਆਂ ਵੀਡੀਓਜ਼ ਦੇਖਦਾ।
ਹਮ, ਅੱਛਾ ਠੀਕ ਆ। ਤੇ
ਕੀ ਲਾਉਂਗੇ ਨਾ ਪਕੌੜੀਆਂ ਕਿਹੜੀ ਲਾਉਂਗੇ?
ਮੋਟੀਆਂ ਪਕੌੜੀਆਂ ਜੀਆਂ ਲੈ ਦੋ,
ਡੈਡੀ, ਮੇਰੇ ਲਈ ਇੱਕ
ਸ਼ੂਗਰ ਫ੍ਰੀ ਬਿਸਕੁਟ।
ਇੱਕ ਮੇਰੇ ਲਈ ਵੀ ਬਿਸਕੁਟ ਲੈਣੇ ਨੇ।
ਹੁਣ ਇਹਨਾਂ ਦਾ ਖਾਣਾ ਪੀਣਾ ਜਿਹਾ ਲੈ ਦਈਏ, ਬਿਸਕਿਟ ਵਗੈਰਾ।
ਉਹ ਕਿਹੜੇ ਬਿਸਕਿਟ ਨੇ ਤੇਰੇ ਆਲੂ ਜਿਹੇ ਵਾਲੇ?
ਡੈਡੀ, ਪਲੀਜ਼, ਮੈਂ
ਇੱਥੋਂ
ਹੋਰ।
ਖੁਦ ਪਾਉਂਗਾ। ਮੰਮਾ, ਮੈਂ ਨਾਲ ਜਾਵਾਂ? ਫਿਰ ਉਹ ਮਿਰਚੀ ਵਾਲੀਆਂ ਨਾ ਜਾਣਾ। ਹਾਂ, ਮੈਂ ਵੀ ਜਾਊਂਗਾ।
ਜਾਓ ਜੀ।
ਸੰਦੀਪ, ਉਹ ਬਿਸਕੁਟਾਂ ਦੇ ਕੀ ਨਾਂ ਜਿਹੜੇ?
ਇਹ ਵੀ।
ਹਾਂਜੀ, ਅਸੀਂ ਮੈਂ ਵੀ ਜਾ ਆਏ ਤੇ ਆ ਕੇ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ, ਕਿਉਂਕਿ ਬੱਚਿਆਂ ਨੂੰ ਹਨਾ ਸਕੂਲੋਂ ਲਿਆਉਣਾ, ਉਹਨਾਂ ਨੂੰ ਭੁੱਖ ਲੱਗ ਰਹੀ ਸੀ ਤੇ ਕੁਛ ਅਸੀਂ ਨੇ ਉਹਨਾਂ ਨੂੰ ਖਵਾਇਆ ਨਹੀਂ ਹੈਗਾ ਆਉਂਦੇ ਹੋਏ। ਨਹੀਂ ਉਹ ਜਿੱਦ ਕਰਦੇ ਨੇ ਵੀ ਸਾਨੂੰ ਖਵਾਓ, ਮੈਂ ਘਰੇ ਜਾ ਕੇ ਚਾਹ ਹੀ ਪੀਓ ਹਨਾ, ਵੀ ਬਾਹਰਲਾ ਖਾਣਾ ਸੈੱਟ ਨਹੀਂ ਬਹਿੰਦਾ ਹੈਗਾ। ਕੁਛ ਸਾਹਿਬ ਨੂੰ ਖਾਂਸੀ ਜੀ ਹੋ ਰਹੀ ਆ, ਸਾਨੂੰ ਫਿਰ ਹੁਣ ਡਰ ਲੱਗਦਾ ਵੀ ਜਿੰਨੀ ਉਹਦੀ ਬਚਤ ਰੱਖੀ ਜਾਵੇ ਵਧੀਆ ਗੱਲ ਆ। ਤੇ ਹਰਪ੍ਰੀਤ ਨੂੰ ਵੀ ਫੀਵਰ ਜਿਹਾ ਹੋ ਰਿਹਾ ਸੀ, ਤਾਂ ਕਰਕੇ ਅਸੀਂ ਖੜੇ ਨਹੀਂ ਹੈਗੇ। ਆ ਕੇ ਬਸ ਉਹ ਭੁੱਖ ਭੁੱਖ ਪੁਕਾਰਨ ਲੱਗੇ, ਫਟਾਫਟ ਚਾਹ ਚੂਹ ਕਰੀ, ਉਹਨਾਂ ਨੂੰ ਚਾਹ ਦਿੱਤੀ। ਫਿਰ ਕੁਛ ਗੁਰਦੁਆਰੇ ਆਪਣੇ ਪੱਗ ਬੰਨ੍ਹਣੀ ਸਿਖਾਉਂਦੇ ਨੇ ਸਾਹਿਬ, ਉਹ ਸਿੱਖਣ ਜਾਂਦਾ ਹੁੰਦਾ ਸੀ ਉਹ, ਹੁਣ ਉਹਦੀਆਂ ਵਿੱਚ ਦੀ ਛੁੱਟੀਆਂ ਵੱਜ ਗਈਆਂ ਤੇ ਅੱਜ ਉਹ ਕਹਿ ਆਉਣ ਸਾਰ ਕਹਿੰਦਾ ਮੈਨੇ ਉੱਧਰ ਜਾਣਾ, ਫਟਾਫਟ ਮੈਨੂੰ ਉੱਧਰ ਲੈ ਕੇ ਜਾਓ। ਤੇ ਫਿਰ ਹੁਣ ਪਰਮੀਤ ਭਾਜੀ ਉਹਨੂੰ ਛੱਡਣ ਗਏ ਹੋਏ ਨੇ, ਨਾਲ ਜਸਨੀਤ ਵਗ ਜਾਂਦੀ। ਉਹ ਕਹਿੰਦੀ ਮੈਂ ਆਪਦੇ ਵੀਰੇ ਦੀ ਰਾਖੀ ਰੱਖਦੀ ਹਾਂ ਉੱਥੇ, ਖਿਆਲ ਰੱਖੂੰਗੀ ਮੈਂ ਉਹਦਾ। ਉਹ ਦੋਨੇ ਭੈਣ ਭਾਈ ਗੁਰੂ ਘਰ ਵਾਗੇ ਪੱਗ ਸਿੱਖਣ ਵਾਸਤੇ। ਤੇ ਮੈਂ ਸਬਜ਼ੀ ਸੁਬਜੀ ਰੱਖ ਲਈ ਆ ਆਪਣੀ, ਬਣਾ ਲਈ ਆ। ਧਾਰਾਂ ਕੱਢ ਰਹੇ ਨੇ ਵਿੱਕੀ ਉਰੀ। ਤੇ ਚਲੋ ਜੀ, ਇਹ ਸੀ ਆਪਣਾ ਅੱਜ ਦਾ ਬਲੌਗ ਤੇ ਆਪਾਂ ਆਪਣੇ ਹੁਣ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ ਕੋਈ ਘੈਂਟ ਜਿਹਾ ਬਲੌਗ ਲੈ ਕੇ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।